ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ ਨੀਟਾ ਡੇਅਰੀ ਫਾਰਮ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਤਿੰਨ ਝੋਟੀਆਂ ਤੇ ਇੱਕ ਵਹਿੜ, ਇੱਕ ਝੋਟੀ ਗੱਭਣ ਤਿਆਰ ਤੇ ਤਿੰਨ ਸੂਏ ਸਵਾਏ ਪਸ਼ੂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਲੈ ਆਂਦਾ ਨੀਲੀ ਦਾ ਨਗੀਨਾ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ। ਤੇ ਆ ਪਹਿਲੇ ਨੰਬਰ ਤੇ ਫਿਰ ਨੀਲੀ ਦਾ ਵੀ ਦਿਖਾ ਦਈਏ।
ਹਾਂਜੀ। ਇਹ ਸੂਆ ਵੀਰ ਜੀ ਪਹਿਲਾ ਹੀ ਆ, ਕਹਿਣ ਨੂੰ ਭਾਵੇਂ ਕੋਈ ਦੂਜਾ ਕਹਿ ਦੇ, ਪਰ ਜਦੋਂ ਆਪਾਂ ਮੂੰਹ ਪੁੱਟ ਕੇ ਦਿਖਾਉਣਾ ਨਾ, ਖੀਰੀ ਆ ਝੋਟੀ ਇਹਦੇ, ਖੀਰੀ ਆ, ਪਿਓਰ ਖੀਰੀ ਆ।
ਅੱਛਾ ਜੀ। ਹਾਂਜੀ ਹਾਂਜੀ। ਲਓ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਐਡੀ ਝੋਟੀ ਪਤਾ ਨਹੀਂ ਪਾਲ ਕਿੱਥੇ ਛੱਡੀ ਗਏ ਨੇ ਤੇ ਪਿਓਰ ਨੀਲੀ ਰਾਵੀ ਆ।
ਲਓ ਜੀ, ਬਹੁਤ ਹੀ ਜ਼ਿਆਦਾ ਚੰਗੇ ਭਰਾ ਨੇ ਸਾਂਭੀ ਆ।
ਚੰਗੀ ਤਰ੍ਹਾਂ ਦਿਖਾ ਵੇ, ਆ ਵੇਖੋ, ਦੰਦ ਹਲੇ ਤੋੜੇ ਆ, ਉੱਗੇ ਨਹੀਂ।
ਠੀਕ। ਹਾਂਜੀ ਹਾਂਜੀ ਹਾਂਜੀ।
ਹਾਂ, ਖੀਰੀ ਆ ਪਿਓਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਨੀਲੀ ਰਾਵੀ ਆ ਗਈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਤੇ ਝੋਟੀ ਵੇਖੋ ਸਾਰੀਆਂ ਨਿਸ਼ਾਨੀਆਂ, ਤੇ ਸਾਂਭਣ ਵਾਲੋ ਵੇਖੋ, ਕੱਲੀ ਜਾਊਗੀ ਗੱਡੀ ਝੋਟੀ ਵੇਖੋ।
ਹਾਂਜੀ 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 ਹਾਂਜੀ। ਤੇ ਕਿੰਨਾ ਕੁ ਖੜਦੀ ਟਾਈਮ ਅਜੇ ਭਾਜੀ?
ਹਲੇ 5-4 ਦਿਨ ਲੈ ਹੀ ਜਾਣੇ ਜਿਹਨੇ।
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਬਰੀਡ ਦੇ ਵਿੱਚ ਆ ਗਈ ਆ। ਤੇ ਕੱਦ ਕਾਠ ਵੀ ਚੰਗਾ ਕਰ ਲਿਆ ਕਰਮ ਵਾਲੀ ਨੇ, ਜੇ ਦੰਦੋਂ ਬਿਲਕੁਲ ਜਿਹੜੀ ਮੂੰਹੋਂ ਖੀਰੀ ਆ। ਕਰੋ ਜੀ ਚੈੱਕ, ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ ਗਈ ਆ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਜ਼ਰੂਰ ਚੈੱਕ ਕਰਾਉਂਦੇ ਆ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਹਵਾਨੇ ਤੇ। ਤੇ ਸੂਣ ਤੱਕ ਹਵਾਨਾ ਬਹੁਤ ਹੀ ਚੰਗਾ ਬਣਾ ਜੂ ਤੇ ਐਨ ਸੂਣ ਤੱਕ ਲੱਗਾ ਪਿਆ ਵਾ ਚੱਡਾ ਚੁੱਡਾ।
ਨਿਸ਼ਾਨੀਆਂ ਵੇਖ ਲਓ ਸਾਰੀਆਂ ਹੀ, ਬੱਗੀ ਮੋਸ਼ਿਆ, ਮੱਥਾ ਵੀ, ਪੈਰ ਚਾਰੇ, ਥਣ ਵੀ, ਪੂਛ ਵੀ, ਸਾਰਾ ਕੁਝ ਹੈਗਾ।
ਠੀਕ ਹੈ ਜੀ। ਲਓ ਜੀ, ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਤੇ ਝੋਟੀ ਬਣਨੀ ਗਾਵਾਂ ਨੂੰ ਕਹਿਣ ਨੂੰ ਉਦਾਂ ਜਿਹੜਾ ਮਤਲਬ ਦੰਦ ਵੇਖੋ ਤੇ ਫੇਰ ਪਤਾ ਲੱਗਦਾ ਖੀਰੀ ਤੇ ਦੂਜਾ ਸੂਆ ਅਗਲੇ ਕਹਿੰਦੇ, ਏਡੀ ਝੋਟੀ ਹੁੰਦੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਫੁੱਲ ਵੱਡੀ ਝੋਟੀ ਆ।
ਲਓ ਜੀ, ਪਿਓਰ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਚਲੋ ਸਾਂਭ ਕੇ ਚੰਗੇ ਵੀਰ ਭਰਾ ਨੇ ਕੀਤੀ ਹੈ ਨਾ।
ਤੇ ਬਾਕੀ ਬਰੀਡ ਵਾਲੀ ਆ, ਫੁੱਲ ਬਰੀਡ ਵਾਲੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਤੇ ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਮੁੱਲ ਵੀਰ ਜੀ ਹੁਣ ਮੰਨ ਲਓ ਤੁਸੀਂ ਵੀਡੀਓ ਪਾਉਂਦੇ, ਮੁੱਲ ਦਾ ਇਹ ਝੋਟੀ 2-2 2.5-2.5 ਲੱਖ ਲੋਕ ਮੰਗੀ ਜਾਂਦੇ ਆ।
ਹਾਂਜੀ ਹਾਂਜੀ। ਆਪਾਂ ਜਾਇਜ਼ ਕਰ ਦਈਏ ਹੋਰ ਜਾਇਜ਼।
ਡੇਢ ਦੀ ਦੇ ਦਈਏ? ਨਹੀਂ ਲੱਗੇ ਜੇ ਮੰਗੇ ਕਰ ਦੋ ਤੁਸੀਂ ਜਿੰਨੇ ਕਰਨੇ ਆ।
ਨਹੀਂ ਕਰ ਲਓ, ਹਾਂ ਨਾ ਫਿਰ।
ਛੱਡੀਏ ਫਿਰ 20,000 ਹੋਰ।
ਇੱਕ ਤੀਹ ਦੀ, ਪੰਜ ਹੋਰ ਛੱਡ ਦੀ।
ਹਾਂ, ਪੰਜ ਹੋਰ ਛੱਡ ਦਈਏ, ਹੁਣ ਧੱਕਾ ਨਾ ਹੋ ਜਾਏਗਾ।
ਹਾਂਜੀ।
ਕੱਟੀ ਵੇਖ ਲਓ ਕਿਦਾਂ ਦੀ ਆ, ਖੀਰੀ ਖੀਰੀ ਝੋਟੀ ਏਡੀ ਹੁੰਦੀ ਨਹੀਂ ਆ ਕਿਤੇ, ਕਿੰਨੀਆਂ ਵੀਡੀਓ ਆਪਾਂ ਪਾਈਆਂ, ਖੀਰੀ ਨਹੀਂ ਹੋਊਗੀ ਏਡੀ।
ਨਹੀਂ ਨਹੀਂ, ਕੋਈ ਖੀਰੀ ਖੀਰੀ ਨਹੀਂ ਹੁੰਦੀ, ਨਹੀਂ ਹੁੰਦੀ, ਖਾਸ ਕਰਕੇ ਆਪਣੇ ਇੱਧਰ ਪੰਜਾਬ 'ਚ।
ਹਾਂ, ਤੇ ਨਸਲ ਕੁਆਲਿਟੀ ਵਾਲੀ ਝੋਟੀ ਆ।
ਤੇ
ਬਾਕੀ ਦੁੱਧ ਵੀ ਝੋਟੀ 13-14 ਕਿਲੋ ਪਹਿਲਣ ਦੇਣ ਵਾਲੀ ਆ।
ਹਾਂ, ਭਰ ਜਾਣਾ, ਭਰ ਜਾਣਾ ਬਾਕੀ ਅਜੇ।
ਅਸੀਂ ਮਤਲਬ ਇਦਾਂ ਗੱਭਣ ਦੀ ਗਰੰਟੀ ਤੇ ਥਣਾਂ ਦੀ ਤੇ ਪਿੱਛੇ ਦੀ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਚਲੋ ਚਵਾਈ ਚੋਂ ਵੀ ਇੱਕ ਨੰਬਰ ਨਿਕਲੂਗੀ, ਥਾਣ ਥੁਣ ਜਿਹੜਾ ਵਧੀਆ ਨੋਕ ਵਾਲਾ ਥਣ ਲੱਗਾ ਵਾ।
ਤੇ ਥਣ ਬੜਾ ਚੰਗਾ ਲੱਗਾ, ਨੋਕ ਵਾਲਾ ਥਣ ਹੈ ਝੋਟੀ ਦਾ।
ਹਾਂਜੀ, ਤੇ ਬਾਕੀ ਜਿਹੜੇ ਵੀਰ ਵੀਡੀਓ ਲੋਕ ਵੇਂਹਦੇ ਰੋਜ਼, ਜਿਹੜੇ ਵੀਡੀਓ ਤੇ ਮਾਲ ਲੈਂਦੇ, ਉਹ ਸਾਡੇ ਤੋਂ ਸਿਆਣੇ ਆ।
ਬਿਲਕੁਲ ਜੀ, ਬਿਲਕੁਲ।
ਉਹਨਾਂ ਜਿਹਨੂੰ ਪਛਾਣ ਆ, ਉਹਨੇ ਆਪੇ ਲੈ ਲੈਣੀ ਆ।
ਹਾਂਜੀ ਹਾਂਜੀ।
ਹਾਂਜੀ, ਤੇ 1.25 ਤੋਂ ਕਹਿਤਾ, ਉਹ ਚੋਂ 2000 ਛੋਟ ਕਰ ਦੇਣੀ ਆ।
1.23।
1.23 ਦੀ ਹਾਂ ਨਾ ਝੋਟੀ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਜੀ, 1 ਲੱਖ।
ਹਾਂਜੀ, ਤੇ ਝੋਟੀ ਮੰਨ ਲਓ ਜੇ ਸਵਾ ਕੇ ਆਪਾਂ ਵੇਚੀ ਤੇ ਫਿਰ ਝੋਟੀ ਦਵਾਂਗੇ ਡੇਢ ਦੀ।
ਹਾਂਜੀ। ਅੱਛਾ ਜੀ।
ਹਾਂ, ਇਹ ਹੁਣ ਦਾ ਮੁੱਲ ਆ।
ਠੀਕ ਹੈ, ਠੀਕ ਹੈ। ਲਓ ਜੀ, ਅੱਜ ਦਾ ਮੁੱਲ ਹੈਗਾ।
ਜੇ ਝੋਟੀ ਵੇਗੀ ਵੇਗੀ, ਨਾ ਵੇਗੀ ਕੋਈ ਚੱਕਰ ਨਹੀਂ, ਸਵਾ ਕੇ ਦਵਾਂਗੇ, ਪੂਰੀ ਤਸੱਲੀ ਕਰਾ ਕੇ ਦਵਾਂਗੇ, ਚੋ ਚਵਾ ਕੇ ਵੇਖੋ ਝੋਟੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸਫਾਈਆਂ ਸਫਾਈਆਂ ਦੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਹਵਾਨੇ ਤੇ।
ਹਾਂ, ਗਾਵਾਂ ਵਾਂਗੂ ਬਣਨੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 1,23,000 ਤੇ ਬਿਲਕੁਲ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਆ ਬਾਈ ਹੁਣਾਂ ਦਾ।
ਝੋਟੀ ਵੇਖੋ ਕਿਦਾਂ ਦੀ ਹੈ, ਵੱਡੀ ਝੋਟੀ, ਕੋਈ ਛੋਟੀ ਨਾ ਸਮਝੇ, ਇਹਦੇ ਸਿਰ ਤੇ ਆਵੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਲਓ ਜੀ, ਵੀਡੀਓ ਨਾਲੋਂ ਵੀ ਇੱਥੇ ਆ ਕੇ ਡਬਲ ਦਿਖੂਗੀ। ਤੇ ਆਹ ਕਿਵੇਂ ਅੱਗੇ ਬਾਈ ਦੂਜੇ ਨੰਬਰ ਤੇ ਆ?
ਇਹ ਝੋਟੀ ਸੂਈ ਜੇ ਪਹਿਲਣ।
ਅੱਛਾ ਜੀ।
ਹਾਂਜੀ,
ਲਓ ਜੀ, ਪਹਿਲਾ ਸੂਆ ਵੀ।
ਇਹਨੂੰ ਬੱਚਾ ਲਾ ਦਈਏ, ਜੇ ਕਹਿੰਦੇ ਤੇ ਮਾੜਾ ਲਾ ਦਿੰਨੇ ਆ।
ਹਾਂਜੀ, ਲਵਾ ਲਓ ਭਾਜੀ।
ਲਾ ਦੋ, ਲਾ ਦੋ, ਕੋਈ ਨੀ।
ਹਾਂ, ਲਾ ਦੇ ਕਿੱਧਰ, ਲਾ ਦੇ, ਫੇਰ ਹੀ ਤੋਰਦੇ ਆ। ਫਿਰ ਭੈਣ ਭਰਾ ਨੂੰ ਪਤਾ ਲੱਗ ਜਾਂਦਾ ਵੀ ਸੀਲ ਠੰਡੀ ਆ ਕਿ ਜਾਂ।
ਕਿੰਨੇ ਕੁ ਦਿਨ ਹੋ ਗਏ?
ਦਿਨ ਇਹਨੂੰ ਹੋ ਹੀ ਗਏ 7-8 ਸੂਈ ਨੂੰ।
ਅੱਛਾ ਜੀ, ਕਿੰਨਾ ਕੁ ਦੁੱਧ ਕਰ ਗਈ ਫਿਰ?
8 ਕਿਲੋ ਵੀਰ ਜੀ ਦੁੱਧ ਆ, 10-12 ਨਹੀਂ ਕਹਿਣਾ, ਤੇ ਚੋਣ ਇੱਕ ਨੰਬਰ ਹੋਊਗੀ।
ਅੱਛਾ ਜੀ।
8 ਕਿਲੋ ਠੰਡਾ ਪਾਣੀ ਵਰਗਾ ਹੋਊਗਾ ਬੋਲਾ, ਬੋਲਾ ਲਾ ਲੇ ਕੋਈ ਦੁੱਧ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਾ ਸੂਆ ਅੱਖਾਂ ਵਾਲਾ ਚੱਡਾ ਆ ਗਿਆ ਜੀ। ਇਹ ਜਵਾਕ ਹੀ ਆ ਗਿਆ, ਕੱਟਾ ਜਾਂਦਾ।
ਕੱਟਾ ਕੱਟਾ ਜੀ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਤੇ ਆਪ ਜੈਡ ਬਲੈਕ ਆ। ਇਹ ਕਿੰਨਾ ਕੁ ਭਰ ਜੂਗੀ ਦੁੱਧ ਭਾਜੀ?
ਵੀਰ ਜੀ 10 ਕਿਲੋ ਦੇ ਆਰਾਮ ਨਾਲ ਦੇਈ ਜਾਊਗੀ, 8 ਕਿਲੋ ਹੁਣ ਜਿਹੜਾ ਮਰਜ਼ੀ ਮਿਣ ਕੇ ਲੈ ਜੇ ਸਾਡੇ ਕੋਲੋਂ।
ਠੀਕ ਹੈ, ਠੀਕ ਹੈ। ਲਓ ਜੀ, 8 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ, ਸੂਆ ਪਹਿਲਾ ਹੀ ਆ ਕਰਮ ਵਾਲੀ।
ਹਾਂ, ਡਰਦੀ ਪਛਾਣ ਕਰ ਲਾ। ਇਹਨੂੰ ਇੱਕ ਵਾਰ ਚੱਲ। ਬਾਕੀ ਸਾਫ ਬੜੀ ਵੇਖੋ, ਬਟਨਾਂ ਵਾਲਾ ਚੱਡਾ ਆ।
ਹਾਂਜੀ ਹਾਂਜੀ ਹਾਂਜੀ। ਬੱਦਲ ਜਿਹਾ ਹੋ ਗਿਆ ਨਾ।
ਹੂੰ।
ਪੱਖੇ ਬੰਦ ਕਰ ਦਈਏ?
ਨਹੀਂ, ਉਹ ਹਨੇਰਾ ਜਿਹਾ ਹੋ ਗਿਆ ਨਾ ਬਾਹਰ, ਬੱਦਲ ਜਿਹਾ ਹੋ ਗਿਆ ਬਾਹਰ ਜਾਂਦਾ।
ਨਹੀਂ ਨਹੀਂ, ਕੋਈ ਨੀ।
ਹਾਂ, ਮੈਂ ਯਾਰ ਪਹਿਲਣ ਕਰਕੇ ਲਾ ਦਈਏ ਬੱਚਾ, ਉਦਾਂ ਤਾਂ ਗੱਲ ਕੋਈ ਨਹੀਂ ਆ, ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸੰਭੀ।
ਦੋ ਮੁੱਲ ਕਰਦੇ ਚੈਨਲ ਵੀਰ, 2 ਲੱਖ ਮੁੱਲ ਕਰਦੇ ਝੋਟੀ ਦੇ ਨੀਲੀ ਦਾ, ਬੜਾ ਮੁੱਲ ਕਰਦੇ ਸੀ ਬੋਟਾਂ।
ਹਾਂਜੀ। ਅੱਛਾ ਅੱਛਾ। ਠੀਕ ਹੈ, ਠੀਕ ਹੈ। ਉਹ ਵੀ ਸਿਆਣੇ ਹੋ ਗਏ ਆ ਨਾ, ਮਾਲਕ ਨੀਲੀ ਦਾ ਉਹ ਵੀ ਸਿਆਣੇ ਆ ਤੇ ਖਰੀਦਣ ਵਾਲੇ ਵੀ ਸਿਆਣੇ ਆ।
ਹਾਂਜੀ,
ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਕੱਢਿਆ ਵਾ ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ ਤੇ ਧਾਰਾਂ ਧੂਰਾਂ ਮਾਰ ਦਈਏ।
ਬਹੁਤ ਜ਼ਿਆਦਾ ਚੰਗਾ ਥਣ ਆ। ਥਣ ਦਿਖਾਓ, ਬਹਿ ਜਾ ਗਾਂ।
ਲਓ ਜੀ, ਚਵਾਈ ਅਗਲੇ ਥਣਾਂ ਦੀ ਜਿਹੜੀ ਐਨ ਬਿਲਕੁਲ ਧਾਰ ਤੇ ਬਿਲਕੁਲ ਹੀ ਸਾਫ਼ ਧਾਰਾਂ ਵਾ। ਠੀਕ ਹੈ ਬਾਈ ਜੀ, ਠੀਕ ਹੈ।
ਚਵਾਈ ਮੈਂ ਵੀ ਦੂਜੇ ਸੂਏ ਵਾਲੀ ਝੋਟੀ ਵਾਲੀ
ਠੀਕ ਹੈ। ਲਓ ਜੀ, ਆਹ ਮਗਰਲੇ ਥਣਾਂ ਦੀ ਐਨ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਠੀਕ ਹੈ ਵੀਰੇ, ਠੀਕ ਹੈ। ਬਹੁਤ ਜ਼ਿਆਦਾ ਚੰਗੀ ਹੈ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ 8 ਲੀਟਰ ਇਹਦੇ ਕੋਲ ਦੁੱਧ ਤਿਆਰ ਆ। ਤੇ ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਤੇ ਅੱਖਾਂ ਵਾਲਾ ਆ ਗਿਆ ਚੱਡਾ। ਤੇ 10 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ ਤੇ ਮੌਕੇ ਤੇ ਜਿਹੜਾ ਹੁਣ 8 ਲੀਟਰ ਤਿਆਰ ਆ। ਬਾਕੀ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ। ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਹਵਾਨਾ ਵੀ ਜਿਹੜਾ ਬਹੁਤ ਹੀ ਜ਼ਿਆਦਾ।
ਕੱਟੀ ਇੰਨੀ ਜ਼ਿਆਦਾ ਚੰਗੀ, ਜਿੰਨੀ ਸਿਫਤ ਕਰ ਲਓ ਉਨੀ ਥੋੜੀ ਆ।
ਠੀਕ ਹੈ, ਠੀਕ ਹੈ।
ਹਾਂ, ਏਦਾਂ ਭਾਵੇਂ ਫੇਰ ਬਹਿ ਜਾਵਾ।
ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ। ਅੱਛਾ ਜੀ,
ਆ ਲਓ, ਇਹ ਕਹਿੰਦੀ ਨਹੀਂ ਕੁਛ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ।
ਚੋਣ ਬੜੀ ਜ਼ਿਆਦਾ ਚੰਗੀ ਲੱਗੀ।
ਆ ਕਰ ਸਕਦੇ ਤੁਸੀਂ ਮਗਰ ਥਣਾਂ ਦੀ ਚਵਾਈ ਚੈੱਕ।
ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਮੁੱਲ ਬਿਲਕੁਲ ਛੋਟੇ ਕਰਨੇ, ਜਾਇਜ਼ ਕਰ ਲਈਏ 90,
ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ, ਇਹ ਵੀ ਹਾਂ ਨਾ ਹੀ ਕਰ ਦਈਏ,
ਛੱਡ ਦਈਏ ਦੋ,
ਹੋਰ ਕਰ ਦਈਏ,
ਪੂਰੇ 85 ਦੇ ਦਈਏ।
1000 ਹੋਰ ਛੱਡ ਦਈਏ, 83 ਦੀ।
ਇੱਕ ਹੋਰ ਛੱਡੀਏ ਫਿਰ 83 ਚੋਂ 200 ਰੁਪਇਆ ਛੱਡਾਂਗੇ। ਕੱਟੀ ਜਿੰਨੇ ਡੰਗ ਮਰਜ਼ੀ ਚਵਾ ਲੇ, 8 ਕਿਲੋ ਦੁੱਧ ਆ, ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਠੀਕ ਹੈ। ਲਓ ਜੀ, 83,000 ਦੀ।
ਹਾਂਜੀ, ਤੇ ਝੋਟੀ ਵੇਲੋ ਠੰਡੀ ਧੀਰੀ ਆ।
ਹਾਂਜੀ ਹਾਂਜੀ। ਤੇ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ, ਤੇ ਚੋਣ ਇੱਕ ਨੰਬਰ ਆ।
ਤੇ ਤੀਜੇ ਨੰਬਰ ਤੇ ਭਾਜੀ ਕਿਵੇਂ?
ਚੋਣ ਦੀ ਮਾੜੀ ਹੋਏਗੀ ਨਾ, ਤੇ ਅੱਗੇ ਵੀ ਬੋਲੀਦਾ ਆ, ਤੇ ਆਉਣ ਜਾਣ ਦਾ ਖਰਚਾ ਦਵਾਂਗੇ ਜੇ ਮੈਂ ਕਿਸੇ ਨੂੰ ਫੇਰਾ ਪਵਾਈਏ ਨਜਾਇਜ਼ ਤੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਨਹੀਂ, ਚਵਾਈ ਚੁਈ ਬੜੀ ਬਿਲਕੁਲ ਸਾਫ਼ ਹੈ ਤੇ ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਤੇ ਆਹ ਜਿਹੜੀ ਮੱਝ ਆ, ਇਹ ਝੂਠ ਮਾਰ ਜਾਣਾ ਮੈਂ ਕੋ ਦੁੱਧ ਆ ਕਹਿਣ ਨੂੰ 14 15 ਵੀ ਇਹ ਚੱਲਦਾ ਆ, ਪਰ ਆਪਾਂ 10 ਕਿਲੋ ਦੱਸਣਾ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਪਾਣੀ ਵਰਗਾ ਜਿਹੜਾ ਮਿਲਣ ਵਾਲਾ ਹੋਊਗਾ, 10 ਕਿਲੋ ਦੁੱਧ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਐਨ।
ਤੇ ਮੁੱਲ ਬਿਲਕੁਲ ਇਹਦਾ ਵੀ ਛੋਟਾ ਕਰਨਾ ਜੇ, ਤੇ ਮੱਝ ਵੱਡੀ ਆ।
ਅੱਛਾ ਜੀ, ਇਹ ਕਿੰਨਵਾਂ ਸੂਆ?
ਇਹ ਤੀਸਰੇ ਸੂਏ ਜੇ।
ਲਓ ਜੀ, ਸੂਆ ਤੀਸਰਾ। ਜਵਾਕ ਇਹਦਾ?
ਉਹ ਕੱਟਾ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਐਨ ਝਟਕਾ ਵਾਂਗੂ ਬਣੀ ਪਈ ਆ ਕਰਮ ਵਾਲੀ, ਸਿੰਗਲ ਹੱਡੀ ਲੱਗੀ ਤੇ ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਤੇ ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਐਨ ਪਾਈਪਾਂ ਲੱਗੀਆਂ ਪਈਆਂ ਵਾ। ਕਰੋ ਜੀ ਚੈੱਕ। ਇਹਨੂੰ ਕਿੰਨਾ ਟਾਈਮ ਹੋ ਗਿਆ ਭਾਜੀ?
ਇਹ ਵੀ ਵੀਰ ਜੀ ਬਿਲਕੁਲ ਤਾਜ਼ੀ ਸੂਈ, 8-9 ਦਿਨਾਂ ਦੀ।
ਅੱਛਾ ਜੀ, ਹਾਂਜੀ।
10 ਕਿਲੋ ਜਿਹੜਾ ਨਾ, ਉਹ ਤੇ ਜਿੰਨੇ ਟਾਈਮ ਮਰਜ਼ੀ ਸਾਡੇ ਕੋਲ ਜਿਹੜਾ ਨਹੀਂ ਚਾ ਸਕਦਾ ਚਵਾਰੇ ਵੀਡੀਓ ਕਾਲ ਦੇ ਨਾਲ।
ਅੱਛਾ ਜੀ,
ਲੋਕ ਤੇ ਕਹਿੰਦੇ ਆ ਨਾ ਵੀ ਮਤਲਬ ਇੱਕ ਟਾਈਮ ਵਪਾਰੀ ਚਵਾਉਂਦੇ, ਦੂਜਾ ਟਾਈਮ ਹਾਂਜੀ ਹਾਂ, ਤੇ ਜਵਾਬ ਤੇ ਦੂਜੇ ਟਾਈਮ ਚਵਾਉਂਦੇ ਨਹੀਂ ਆ।
ਆ ਜਵਾ ਗਿਆ ਲੋ ਆ।
ਠੀਕ ਹੈ, ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਇਹਦੇ ਪਿੱਛੇ, ਬਿਲਕੁਲ 7-8 ਦਿਨਾਂ ਦਾ ਵਾ ਜੇ।
ਐਂ ਕਹਿੰਦੇ ਭਾਵੇਂ।
ਚਾਰ ਟਾਈਮ ਚਵਾ ਕੇ ਸਾਡੇ ਕੋਲ ਮੱਝ ਖੜੇ।
ਅੱਛਾ ਜੀ।
10 ਕਿਲੋ ਤੋਂ ਬਾਹਰ ਹੋਊਗਾ ਦੁੱਧ, ਬਖਾਲਾ 13 14 ਦਾ।
ਠੀਕ ਹੈ, ਠੀਕ। ਅੱਛਾ ਜੀ।
10 ਕਿਲੋ ਦੀ ਫੁੱਲ ਗਰੰਟੀ ਹੈ ਤੇ ਵੱਡੀ ਮਹੀਂ ਵੇਖ ਲਓ, ਐ ਕਾਗਜ਼ ਵਰਗਾ ਪਿੰਡਾ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਪਤਲਾ ਚੰਮ ਆ ਗਿਆ ਤੇ 10 ਲੀਟਰ ਜਿਹੜਾ।
ਹਾਂ, ਤੇ ਹਲੇ ਮੈਂ ਦੁੱਧ ਵਧਣਾ ਹੋਰ, ਤੇ ਜਿਹੜਾ ਮੁੱਲ ਕਰਨਾ ਨਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਆ।
ਮੁੱਲ ਇਦਾਂ ਦਾ ਕਰਨਾ ਮਹੀਂ ਦਾ।
ਅੱਛਾ ਜੀ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਕੋਈ 90 95 ਜੋ ਮਰਜ਼ੀ ਕਰਾ ਲੇ।
ਦੱਸ ਦਈਏ। ਹਾਂਜੀ।
80,000 ਦੀ ਦੇ ਦਈਏ।
80 ਦੀ ਹੋਰ ਕਰ ਦਈਏ ਫਿਰ।
ਹਾਂਜੀ, ਇੱਕ ਹੋਰ ਛੱਡ ਦਈਏ,
ਇੱਕ ਹੋਰ ਛੱਡ ਦਈਏ।
ਇੱਕ ਹੋਰ ਛੱਡੀਏ।
77 ਦੀ।
77,000 ਤੋਂ 200 ਰੁਪਇਆ ਛੋੜ ਕੇ ਨਹੀਂ, ਕੋਈ 75 76 ਵਾਲਾ ਫੋਨ ਨਾ ਲਾਵੇ।
ਠੀਕ ਹੈ, ਠੀਕ ਹੈ। ਲਓ ਜੀ।
ਤੇ ਮੈਂ ਜਿੰਨੇ ਟਾਈਮ ਮਰਜ਼ੀ ਚਵਾ ਕੇ ਖੜੇ, ਅਸੀਂ ਨਹੀਂ ਕਵਾਂਗੇ, ਅਗਲੇ ਦੀ ਮਰਜ਼ੀ, ਜਦੋਂ ਕਹੇਗਾ ਨਾ ਬਸ ਉਦੋਂ ਘੱਲਾਂਗੇ।
ਠੀਕ ਹੈ, ਲਓ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਜਿੰਨਾ ਟਾਈਮ ਮਰਜ਼ੀ ਚਵਾਈ ਤੁਸੀਂ ਕਰ ਸਕਦੇ ਜੇ, ਖੁੱਲੀ ਛੋੜ ਆ ਤੇ 77,000 ਬਾਈ ਨੇ ਮੁੱਲ ਕੀਤਾ, ਬਿਲਕੁਲ ਹੀ ਜਾਇਜ਼।
ਹਾਂ, ਇਹ ਵੱਛੀ ਵੀਰ ਜੀ ਹੁਣੇ ਹੀ ਆਪਾਂ ਲਿਆਂਦੀ ਆ ਸਵੇਰੇ ਹੀ, ਇਹ ਆਪਣੇ ਘਰ ਹੀ ਆਣ ਕੇ ਸੂਈ ਆ।
ਅੱਛਾ ਜੀ। ਠੀਕ ਆ।
ਇਹਨੂੰ ਸੂਈ ਨੂੰ ਮਤਲਬ 2 ਘੰਟੇ ਹੋ ਗਏ ਆ, ਤੇ ਪਹਿਲਾ ਸੂਆ ਆ, ਚੌਗੀ ਆ ਮੂੰਹ ਤੇ ਵੱਛਾ ਜੇ, ਤੇ ਹਲੇ ਜੇਰ ਸੁੱਟਣੀ ਇਹਨੇ, ਤੇ ਠੰਡੀ ਧੀਰੀ ਬੜੀ ਆ।
ਅੱਛਾ ਜੀ। ਠੀਕ ਆ। ਜਵਾਕ ਹੀ ਜੇ? ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਜੇਰ ਜੂਰ। ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣਾਂ ਦਾ ਸਾਈਜ਼ ਤਿਆਰ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਸੂਆ ਸੂਈ ਆ ਪਹਿਲਾਂ ਤੇ ਝੁੰਗੀ ਆ ਗਈ ਆ। ਇਹ ਭਾਜੀ ਕੱਢ ਜੂ ਕਿੰਨਾ ਕੁ ਦੁੱਧ?
ਦੁੱਧ ਵੀਰ ਜੀ ਮਤਲਬ 12 13 ਕਿਲੋ ਆਰਾਮ ਨਾਲ ਦਊਗੀ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, 12 13 ਲੀਟਰ ਦਾ ਦੁੱਧ ਭਰੀ ਜਾਊਗੀ।
ਹਾਂਜੀ,
ਕੱਦ ਕਾਠ ਜਿਹੜਾ ਬਹੁਤ ਚੰਗਾ ਆ ਗਿਆ ਵਾ ਵੈੜ ਦਾ, ਬਿਲਕੁਲ ਨਵੀਂ ਵੈੜ ਆ ਜੇ। ਤੇ ਚੱਡੇ ਦੀ ਜਿਹੜੀਆਂ ਸਫਾਈਆਂ ਸਫੂਈਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ। ਕਰੋ ਜੀ ਚੈੱਕ।
ਇੱਥੇ ਬੰਨ ਵੱਛੀ ਵੇ ਨਿੱਗਰ ਲੇਵੇ ਦੀ ਹੁੰਦੇ ਦੁੱਧ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਦੁੱਧ ਚੰਗਾ ਦਊਗੀ, ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਪਾ ਲੇ ਭਾਵੇਂ ਨਾ ਪਾ ਲੇ।
ਕਰ ਲੈਣੇ ਬਚਾ। ਠੀਕ ਹੈ, ਠੀਕ ਹੈ। ਅੱਛਾ ਅੱਛਾ।
ਹਾਂਜੀ, ਤੇ ਜੇਰ ਸੁੱਟ ਦੇਣੀ ਹੁਣੇ, ਜੇਰ ਦੀ ਆਪਾਂ ਵੀਡੀਓ ਵੀਡੀਓ ਬਣਾ ਕੇ ਕਿਸੇ ਨੂੰ ਦੇ ਦਾਂਗੇ, ਕੋਈ ਮੰਗੋ, ਉਹ ਤੁਰ ਪਈ ਜੇਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬੋਤਲ ਬਾਦਲ ਇਹਨੂੰ ਪਿਆਈ ਆ।
ਅੱਛਾ ਜੀ।
ਹਾਂ, ਜੇਰ ਸੁੱਟ ਦੇਣੀ।
ਠੀਕ ਹੈ, ਠੀਕ ਹੈ। ਲਓ ਜੀ, ਜੀ।
ਤੇ ਸੂਆ ਪਹਿਲਾਂ ਮੂੰਹੋਂ ਚੌਗੀ ਆ,
ਲਓ ਜੀ, ਮੂੰਹੋਂ ਵੀ ਚਾਰ ਦੰਦ ਤੇ ਚੱਡੇ ਚੱਡੇ ਦੀਆਂ ਸਫਾਈਆਂ ਜਿਹੜੀਆਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਜ਼ਿਆਦਾ ਆ ਗਈਆਂ।
ਤੇ ਸਾਹ ਬੜੀ, ਥਣ ਥੁਣ ਬੜਾ ਸੋਹਣਾ ਲੱਗਾ ਵੇਖੋ, ਕਾਲਾ ਥਣ ਲੱਗਾ ਵਧੀਆ।
ਤੇ ਥਣ ਵੀ ਐਨ ਗਿੱਠ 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 ਤੇ ਹੀ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਇਹਦਾ ਭਾਈ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਕਰਨਾ ਆ, ਭਾਵੇਂ 45 50 ਜੋ ਮਰਜ਼ੀ ਆ।
ਅੱਛਾ ਜੀ। ਹਾਂਜੀ।
ਹਾਂ, ਇਹਦੇ ਨਾਲ 40 ਦੇ ਦਈਏ।
ਕਰ ਦਈਏ ਅੰਦਰ 40 ਤੋਂ, ਅੰਦਰ ਕਰ ਦਈਏ 40 ਤੋਂ।
ਮੁੱਲ ਨਿੱਕੇ ਨਿੱਕੇ ਕਰਨੇ ਆ। ਅੰਦਰ ਕਰ ਦਈਏ, ਹਜ਼ਾਰ ਹੋਰ ਛੱਡ ਦਈਏ,
ਹਾਂਜੀ। ਇੱਕ ਹੋਰ ਛੱਡ ਦੋ ਫਿਰ।
38 ਦੇ ਦਈਏ।
ਹਾਂਜੀ।
38 ਦੀ ਦੇ ਦਾਂਗੇ, 200 ਰੁਪਇਆ ਛੋੜ ਹੀ ਹੋਣੀ ਹੈ ਚੋਂ ਵੀ।
ਠੀਕ ਹੈ। ਲਓ ਜੀ,
ਹਾਂ, ਮੇਰਾ ਵੀਰ ਕੋਈ ਬਹੁਤਾ ਸਤਾਵੇ ਨਾ, ਵੱਛੀ ਵੇਖ ਲਓ, ਇੱਥੇ ਆਣ ਕੇ ਥੱਲੇ ਬਹਿ ਬੂ ਕੇ ਤਸੱਲੀ ਕਰਕੇ ਖੜੇ।
ਨਹੀਂ, ਬਿਲਕੁਲ ਬਿਲਕੁਲ ਜੀ। ਐਨ ਕੱਦ ਕਾਠ ਵੀ ਚੰਗਾ ਆ ਗਿਆ, ਬਿਲਕੁਲ ਨਵੀਂ ਵਹਿੜ ਆ।
ਤੇ ਥਣ ਵੇਖ ਲਓ ਕਿੱਡਾ ਚੰਗਾ ਲੱਗਾ ਵੱਛੀ ਨੂੰ। ਹਾਂਜੀ, ਤੇ ਪਹਿਲਾ ਹੀ ਸੂਆ ਆ, ਪਲੂਣ ਵੱਛੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਚਲੋ ਸੀਮਨ ਕੇ ਚੰਗਾ ਭਰਾਏ।
ਹਾਂਜੀ, ਜਿਹੜਾ ਮਾਲ ਆਪਣਾ ਸੂਆ ਚੋ ਚਵਾ ਕੇ ਤਸੱਲੀ ਕਰਕੇ ਖੜਨ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਵੇ, ਜਿਹੜਾ ਗੱਭਣ ਨੂੰ ਪਾਸ ਕਰਕੇ ਖੜੇ।
ਹਾਂਜੀ। ਠੀਕ ਹੈ, ਠੀਕ ਹੈ।
ਬਾਕੀ ਜਿਹੜੀ ਗੱਭਣ ਦੇ ਥਣਾਂ ਦੀ ਤੇ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਐਨ ਪੰਡਾਂ ਪਈਆਂ ਕਰਮਾਂ ਵਾਲੀ ਦਾ ਤੇ ਰੇਟ ਵੀ ਬਿਲਕੁਲ ਛੋਟਾ ਜਿਹਾ ਕੀਤਾ ਭਾਜੀ ਦਾ।
ਹਾਂਜੀ, ਬਿਲਕੁਲ ਨਿੱਕੇ ਨਿੱਕੇ ਰੇਟ ਆ।
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਤੁਹਾਨੂੰ ਨੀਲੀ ਰਾਵੀ।
ਲਓ ਜੀ, ਆ ਵੀ ਜਿਹੜੀ ਪਹਿਲਾ ਸੂਆ ਝੋਟੀ ਸੂਈ ਆ ਤੇ ਇਹ ਵੀ ਚਲੋ ਚੰਗੇ ਰਿਕਾਰਡ ਵਾਲੀ ਆ, ਕੋਈ ਸੇਵਾ ਵਾਲਾ ਲੈ ਜਾਊਗਾ ਭਰਾ ਦੇ, ਦੁੱਧ ਚੰਗਾ ਕੱਢੀ ਜਾਣਾ। ਤੇ ਆਹ ਜਿਹੜਾ ਨਗੀਨਾ ਆਪਾਂ ਦੇਖਣਾ ਪਹਿਲੇ ਨੰਬਰ ਤੇ।
ਇਹ ਹੀਰਾ ਆ ਗਿਆ ਸਾਡਾ। ਇਹ ਜਿਹੜਾ ਜਿਹਨੂੰ ਪਛਾਣ ਹੈ ਉਹਨੇ ਲੈਣੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, 2 ਲੱਖ ਦੀ ਕੱਟੀ ਆ, 2 ਲੱਖ ਮੁੱਲ ਕਰਦੇ ਘਰ ਵਾਲੇ ਸਾਡੇ ਕੋਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਫੇਸ ਕੁਆਲਿਟੀ ਨੂੰ ਫਿਰ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਆ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।